ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਬੈਡ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਿਕੰਦਰ ਸਿੰਘ ਜੀ, ਪਿੰਡ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ ਪੈ ਗਿਆ, ਪਿੰਡ ਕੋਠਾ ਗੁਰੂ, ਹਨਾ?
ਹਾਂਜੀ, ਨੇੜੇ ਭਗਤਾ ਭਾਈ ਕਾ।
ਤੇ ਠੀਕ ਹੈ, ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਅੱਠ ਸੌ ਅਠਾਸੀ ਅਠਤਾਲੀ ਦੋ ਸੌ ਛੇ।
ਅਠਾਨਵੇਂ ਅੱਠ ਸੌ ਅਠਾਸੀ ਅੜਤਾਲੀ ਦੋ ਸੌ ਛੇ।
ਅਠਾਸੀ ਅਠਤਾਲੀ ਦੋ ਸੌ ਛੇ। ਹਾਂਜੀ।
ਤੇ ਜਿਹੜੇ ਆਪਾਂ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਇਸ ਵਾਰ?
ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂੰਦੀ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਸੂਣ ਤੇ ਹਜੇ?
ਬਾਈ ਪੰਜ ਚਾਰ ਦਿਨ ਬਸ।
ਠੀਕ ਹੈ, ਲਗਭਗ ਤਿਆਰੀ ਦੇ ਨਜ਼ਦੀਕ ਹੀ ਹੈ ਨਾ?
ਤਿਆਰੀ ਦੇ ਨਜ਼ਦੀਕ ਹੀ ਹੈ ਬਸ।
ਠੀਕ ਹੈ, ਦੁੱਧ ਪਿਛਲੀ ਵਾਰ ਆਪਾਂ ਇਹਦਾ ਕਿੰਨਾ ਕੁ ਚੋਲਿਆ?
ਦੁੱਧ ਸੀਗਾ ਬਈ ਅਠਾਈ ਲੀਟਰ ਦਾ।
ਅਠਾਈ ਲੀਟਰ, ਮਤਲਬ ਵਧੀਆ ਪੀਕ ਲੈਵਲ ਫੜਦੀ ਚੰਗਾ।
ਹਾਂਜੀ ਹਾਂਜੀ।
ਠੀਕ ਹੈ, ਤੇ
ਮੈਂ ਕਿ ਤੀਹ ਪਲੱਸ ਕਰੂਗੀ ਉਹ।
ਅੰਦਾਜ਼ਾ ਹੈ ਕਿ ਆਪਾਂ ਨੂੰ ਆਏ ਆ ਵੀ ਤੀਹ ਲੀਟਰ ਚੱਲੂਗੀ ਤੇ ਆ ਗਿਆ ਐਚ ਐਫ ਦੇ ਵਿੱਚ ਹਲਕਾ ਫੁਲਕਾ croos ਹੈ ਨਾ?
ਹਾਂ, ਖੁੱਲ੍ਹਾ ਡੁੱਲਾ ਬਹੁਤ। ਹਾਂਜੀ।
ਤੇ ਦੁੱਧ ਵੀ ਫਿਰ ਫੈਟ ਵਾਲੀ ਪਾਉਂਦੀ ਹੋਣੀ ਆ।
ਹਾਂਜੀ ਬਾਈ।
ਰੇਟ ਇਹਦਾ ਕੀ ਰੱਖਿਆ ਅੱਜ ਦਾ ਆਪਾਂ?
ਬਿਆਸੀ ਹਜ਼ਾਰ।
ਗੁੰਜਾਇਸ਼ ਹੋ ਜੂਗੀ ਮੌਕੇ ਤੇ?
ਬਸ ਮਾੜੀ ਮੋਟੀ ਜਾਇਜ਼ ਹੀ ਕਰਿਆ ਜੀ ਹੁਣ ਜਿਹੜੇ ਹਿਸਾਬ ਨਾਲ।
ਠੀਕ ਹੈ, ਤੇ ਜਿਹਦਾ ਆਪਾਂ ਡਰਾਈ ਕਰਿਆ, ਟੂਬਾ ਵਗੈਰਾ ਚੜਾ ਕੇ ਸਹੀ ਸੀ ਤਰ੍ਹਾਂ ਤੋਰਿਓ ਬਾਹਰ ਨੂੰ।
ਚੜਾ ਕੇ ਸਾਰਾ ਕੁਛ ਸਹੀ ਹੈ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਤੇ ਹਵਾਨਾ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਭਾਰਾ ਹਵਾਨਾ ਹੈਗਾ ਤੇ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦਾ। ਤੀਸਰਾ ਸੂਆ ਜੈਨੂਅਨ ਸੂੰਦੀ ਪਈ ਆ, ਲਗਭਗ ਦੋ ਕੁ ਦਿਨ ਕੱਢੂਗੀ, ਬਾਹਲਾ ਟਾਈਮ ਇਹਨੇ ਲੈਣਾ ਕੋਈ ਨਹੀਂ, ਦੋ ਜਾਂ ਤਿੰਨ ਦਿਨ ਸਿਰਫ ਬਾਕੀ ਆ। ਕੀਮਤ ਬਿਆਸੀ ਹਜ਼ਾਰ ਰੁਪਿਆ, ਗੁੰਜਾਇਸ਼ ਮੌਕੇ ਤੇ ਹੋ ਜੂ। ਤੇ ਬਾਕੀ ਆਪਾਂ ਨਾੜਾ ਵਗੈਰਾ ਦੇਖੀਏ ਹਵਾਨੇ ਤੇ, ਸੋਹਣੀਆਂ ਚੰਗੀਆਂ ਦਿਖਾਈ ਦੀ ਜਾਂਦੀਆਂ, ਸਾਫ ਸੁਥਰੀਆਂ, ਤੇ ਮਿਲਕ ਵੇਨ ਵਗੈਰਾ ਵੀ ਚੰਗੀ ਆ। ਲੈ ਚੱਲ ਵੇ ਬੰਨ੍ਹਦੇ ਆ। ਤੇ ਦੂਜੇ ਪਾਸੋਂ ਦੇਖ ਸਕਦੇ ਹੋ, ਹਵਾਨਾ ਨਾੜਾਂ ਨਾਲ ਗੁੰਦੀ ਪਈ ਆ, ਮਿਲਕ ਵੇਨ ਬਹੁਤ ਸਾਫ ਸੁਥਰੀ। ਤੀਸਰਾ ਸੂਆ ਸੂੰਦੀ ਆ, ਸਤਾਈ ਅਠਾਈ ਲੀਟਰ ਦੱਸਿਆ ਵੀਰ ਨੇ ਕਿ ਦੂਜੇ ਸੂਏ ਦੁੱਧ ਆਪੇ ਦਾ ਚੋਇਆਗਾ। ਚੰਗੀ ਜੇਕਰ ਆਪਾਂ ਕੇਅਰ ਵਗੈਰਾ ਇਹਦੀ ਕਰ ਲਾਂਗੇ ਤਾਂ ਨੀਅਰ ਅਬਾਊਟ ਆਪਾਂ ਨੂੰ ਤੀਹ ਦੇ ਆਸ-ਪਾਸ ਦੁੱਧ ਇਹਨੇ ਬੈਠ ਨੇ ਆਰਾਮ ਨਾਲ ਦੇ ਦੇਣਾਗਾ। ਸੋ ਘਰੇਲੂ ਵਹਿੜਾ ਵੀਰ ਦੀ, ਦੋ ਤਿੰਨ ਵਹਿੜਾ ਵੀਰ ਦੇ ਹੋਰ ਘਰ ਰੱਖੇ ਹੋਏ ਆ। ਪਿੰਡ ਆ ਗਿਆ ਕੋਠਾ ਗੁਰੂ, ਭਗਤਾ ਭਾਈ ਦੇ ਨਜ਼ਦੀਕ ਆ ਗਿਆ, ਜ਼ਿਲ੍ਹਾ ਪੈ ਗਿਆ ਬਠਿੰਡਾ। ਤੇ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਆਪਣਾ।
ਅਠਾਨਵੇਂ ਅੱਠ ਸੌ ਅਠਾਸੀ ਜੀ ਅਠਤਾਲੀ ਦੋ ਸੌ ਛੇ ਜੀ। ਠੰਡੀ ਸੀਲ ਆ ਪੂਰੀ ਬਾਈ ਜੀ।
ਠੀਕ ਹੈ, ਮਤਲਬ ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ, ਹਨਾ?
ਨਾ ਜੀ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।